ਇਹ ਖਬਰ
ਸੱਤਾ 'ਚ ਆਉਣ ਤੋਂ ਪਹਿਲਾਂ ਤਾਂ ਬੜਾ ਕਹਿੰਦਾ ਸੀ ਜਿਹੜਾ ਮੇਰਾ ਵਰਕਰਾਂ ਲਈ ਹਰਾ ਪੈਨ ਪਹਿਲ ਤੇ ਆਧਾਰ ਤੇ ਚੱਲੂਗਾ, ਪਰ ਹਰਾ ਪੈਨ ਨਹੀਂ, ਇਹਦਾ ਲਾਲ ਪੈਨ ਜਿਹੜੇ ਲਾਠੀਆਂ ਮਾਰ ਮਾਰ ਕੇ ਬੰਦਿਆਂ ਨੂੰ ਲਾਲ ਕੀਤਾ ਜਾਂਦਾ ਉਹ ਚੱਲ ਰਹੀ ਹੈ। ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਹੈ, ਇਹ ਦੋ ਹਜ਼ਾਰ ਇੱਕੀ ਬਾਈ ਦੇ ਜੋ ਇੱਕੀ ਦੇ ਆਪਾਂ ਸੰਘਰਸ਼ ਕਰ ਰਹੇ ਹਾਂ, ਸਾਨੂੰ ਇੱਕੀ ਦੇ ਗਿੱਦੜ ਧਮਕੀਆਂ ਮਿਲ ਰਹੀਆਂ। ਇਹਨਾਂ ਨੂੰ ਅਸੀਂ ਇੱਕ ਜਿਹੜਾ ਪੰਜਾਬੀ ਭਾਸ਼ਾ ਕਹਿ ਦਈਏ ਪ੍ਰੇਮ ਪੱਤਰ ਸਮਝਦੇ ਹਾਂ, ਜੋ ਸਾਨੂੰ ਮਹਿਕਮਾ ਵਾਰੀ ਵਾਰੀ ਜਾਣੂ ਕਰਵਾਉਂਦਾ ਕਿ ਅਸੀਂ ਵਾਕਈ ਉਹਨਾਂ ਬੰਦੇ ਹੈਗੇ ਆ। ਪੈਂਤੀ ਤੋਂ ਚਾਲੀ ਬੰਦਿਆਂ ਦੇ ਕਰੀਬ ਦਿੱਤੇ ਆ। ਜੇ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਸਾਢੇ ਤਿੰਨ ਚਾਰ ਸੌ ਬੰਦੇ ਨੂੰ ਇਹਨਾਂ ਜਿਹੜੇ ਆ ਦਿੱਤੀਆਂ ਗਿੱਦੜ ਧਮਕੀਆਂ। ਮੈਂ ਕਹਿੰਦਾ ਕਿ ਇਹ ਇੱਕ ਸਰਕਾਰੀ ਤਰ੍ਹਾਂ ਦੇ ਜਿਹੜਾ ਆਪਣਾ ਉਹਦਾ ਨੁਕਸਾਨ ਕੀਤਾ ਜਾ ਰਿਹਾ। ਜੇ ਨੋਟਿਸ ਦੇਣੇ ਆ ਤੁਸੀਂ ਉਹਨੂੰ ਦਫ਼ਤਰ 'ਚ ਨਹੀਂ ਬੁਲਾ ਕੇ ਉਹਨੂੰ ਨੋਟਿਸ ਬੋਰਡ ਜਿਹੜਾ ਆਪਣਾ ਲੱਗਾ ਹੁੰਦਾ ਉਹਦੇ ਨੋਟਿਸ ਬੋਰਡ 'ਤੇ ਉਹਦਾ ਨੋਟਿਸ ਲਾਓ, ਕਿ ਨਾ ਕਿ ਉਹਦੇ ਪਰਸਨਲ ਨੰਬਰ 'ਤੇ ਭੇਜ ਕੇ ਜਾਂ ਉਹਨੂੰ ਵੈਸੇ ਬਲੈਕਮੇਲ ਕਰਕੇ ਇੱਦਾਂ ਉਹਨੂੰ ਟੌਰਚਰ ਕਰੋ ਬੰਦੇ ਨੂੰ। ਇੱਦਾਂ ਦੀ ਜਿਹੜੀ ਅੰਦਰ ਗਿੱਦੜ ਧਮਕੀ ਤੇ ਹੈ, ਜਿਹਦੇ ਕਰਕੇ ਚਲੋ ਕੋਈ ਸਾਥੀ ਹੁੰਦੇ ਜਿਨ੍ਹਾਂ ਦਾ ਮਨੋਬਲ ਟੁੱਟ ਜਾਂਦਾ ਹੈ, ਉਹਨਾਂ ਨੂੰ ਅੰਦਰ ਕੋਈ ਆਪਣੇ ਨਾਲ ਦੇ ਜਿਹੜੇ ਦੋ ਚਾਰ ਜਿਹੜੇ ਉਹਨਾਂ ਦੇ ਆਪਦੇ ਹਮਾਇਤੀ ਹੁੰਦੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਭਾਸ਼ਾ ਚਮਚੇ, ਉਹਨਾਂ ਦੇ ਉਹ ਅੰਦਰ ਭਾਏ ਆ, ਉਹਨਾਂ ਦੁਆਰਾ ਵੀ ਇਹ ਗੱਲਾਂ ਕਹੀਆਂ ਕੁਹਾਈਆਂ ਜਾਂਦੀਆਂ, ਹਾਂ ਯਾਰ ਆ ਵੇਖ ਲਾ ਮੈਂ ਤੇਰੇ ਨਾਲ ਤਾਂ ਮੈਂ ਆਪ ਚੱਲਣ ਨੂੰ ਤਿਆਰ ਹਾਂ। ਅਸੀਂ ਕੱਲ੍ਹ ਚੰਡੀਗੜ੍ਹ ਜਾ ਕੇ ਆਪਣਾ ਮੁੱਖ ਮੰਤਰੀ ਰਿਹਾਇਸ਼ ਦਾ ਘਿਰਾਓ ਕਰਾਂਗੇ, ਕਿਉਂਕਿ ਮੁੱਖ ਮੰਤਰੀ ਹੁਣ ਪ੍ਰੈਸ ਕਾਨਫਰੰਸ ਕਰਕੇ ਕਹਿ ਰਿਹਾ ਕਿ ਸਾਡੇ ਨਾਲ ਮੀਟਿੰਗ ਕਰ ਲਓ। ਜਦੋਂ ਅਸੀਂ ਪਹਿਲਾਂ ਇੰਨੇ ਮੰਗ ਪੱਤਰ ਭੇਜ ਚੁੱਕੇ ਹਾਂ, ਇੰਨੇ ਵਾਰੀ ਸਾਡਾ ਮੁੱਖ ਮੰਤਰੀ ਮੀਟਿੰਗਾਂ ਕਰਨ ਤੋਂ ਭੱਜ ਚੁੱਕਿਆ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਵਿੱਚ ਕੱਲ੍ਹ ਤੋਂ ਹੀ ਬੱਸਾਂ ਬੰਦ ਕਰਕੇ, ਅੱਡੇ ਬੰਦ ਕਰਕੇ ਹੜਤਾਲ ਤੇ ਬੈਠੇ ਮੁਲਾਜ਼ਮਾਂ ਨੂੰ ਜਿਹੜੇ ਸਰਕਾਰ ਵੱਲੋਂ, ਉਹਨਾਂ ਦੇ ਪ੍ਰਬੰਧਕਾਂ ਵੱਲੋਂ, ਪੀ ਆਰ ਟੀ ਸੀ ਵੱਲੋਂ, ਪਨ ਬੱਸ ਦੇ ਮੈਨੇਜਰਾਂ ਵੱਲੋਂ, ਪ੍ਰਬੰਧਕਾਂ ਵੱਲੋਂ ਨੋਟਿਸ ਦਿੱਤੇ ਜਾ ਰਹੇ ਆ, ਉਸ ਨੂੰ ਮੁਲਾਜ਼ਮ ਹੁਣ ਪ੍ਰੇਮ ਪੱਤਰ ਸਮਝ ਰਹੇ ਆ ਤੇ ਗਿੱਦੜ ਭਬਕੀਆਂ ਸਮਝ ਰਹੇ ਆ ਸਰਕਾਰ ਦੀਆਂ। ਉਹਨਾਂ ਨੇ ਐਲਾਨ ਕੀਤਾ ਹੈ ਕਿ ਇਸ ਤਰ੍ਹਾਂ ਦੀਆਂ ਗਿੱਦੜ ਭਬਕੀਆਂ ਤੋਂ ਉਹ ਨਹੀਂ ਡਰਨ ਵਾਲੇ ਤੇ ਕੱਲ੍ਹ ਨੂੰ ਯਾਨੀ ਐਤਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਚੰਡੀਗੜ੍ਹ ਜਿਹੜੀ ਰਿਹਾਇਸ਼ ਆ ਉਸ ਨੂੰ ਘੇਰਨ ਲਈ ਕੂਚ ਕਰਨਗੇ। ਜ਼ਿਕਰਯੋਗ ਹੈ ਕਿ ਬੱਸਾਂ ਦੇ ਮਾਮਲੇ ਵਿੱਚ ਸੰਘਰਸ਼ ਕਰ ਰਹੇ ਜਿਹੜੇ ਮੁਲਾਜ਼ਮ ਆ, ਖਾਸ ਕਰਕੇ ਜਿਹੜੇ ਅੱਗੇ ਹੋ ਕੇ ਸੰਘਰਸ਼ ਕਰ ਰਹੇ ਆ, ਉਹ Faridkot ਡਿਪੂ ਦੇ ਪੈਂਤੀ ਦੇ ਕਰੀਬ ਮੁਲਾਜ਼ਮ ਤੇ ਪੀ ਆਰ ਟੀ ਸੀ ਦੇ ਪੰਜਾਬ ਵਿਚਲੇ ਲਗਭਗ ਨੌ ਡਿਪੂਆਂ ਦੇ ਸਾਢੇ ਚਾਰ ਸੌ ਦੇ ਕਰੀਬ ਮੁਲਾਜ਼ਮਾਂ ਨੂੰ ਨੋਟਿਸ ਭੇਜੇ ਗਏ ਆ। ਪਰ ਇਹਨਾਂ ਨੋਟਿਸਾਂ ਦੇ ਬਾਅਦ ਵੀ Faridkot ਅੱਡੇ ਦੀ ਹਾਲਾਤ ਇਹ ਆ, ਬੱਸ ਅੱਡੇ ਦੇ ਹਾਲਾਤ ਇਹ ਆ ਕਿ ਉੱਥੇ ਬੱਸਾਂ ਦੀ ਜਗ੍ਹਾ ਪੁਲਿਸ ਹੀ ਪੁਲਿਸ ਆ, ਕੋਈ ਵੀ ਉੱਥੇ ਬੱਸ ਅੰਦਰ ਦਿਖਾਈ ਨਹੀਂ ਦੇ ਰਹੀ। ਤੇ ਆਓ ਸੁਣਦੇ ਹਾਂ ਇਹਨਾਂ ਨੋਟਿਸਾਂ ਤੋਂ ਬਾਅਦ ਇਹਨਾਂ ਨੋਟਿਸਾਂ ਨੂੰ ਕਿਸ ਤਰ੍ਹਾਂ ਲੈ ਰਹੇ ਨੇ ਮੁਲਾਜ਼ਮ ਆਗੂ।
ਮੈਨੇਜਮੈਂਟ ਨੇ ਆਦਾ ਪੂਰਾ ਜਿਹੜਾ ਅੱਡੀ ਜੋੜੀ ਦਾ ਸਰਕਾਰ ਨੇ ਜ਼ੋਰ ਲਾਇਆ ਹੈ, ਵਰਕਰਾਂ ਨੂੰ ਕੱਲ੍ਹ ਕੁੱਟਿਆ ਵੀ, ਸੁੱਟਿਆ ਵੀ, ਸਭ ਕੁਝ ਕੀਤਾ ਆਪਣਾ ਜੋ ਨਾ ਜ਼ੋਰ, ਪਰ ਵਰਕਰ ਨਹੀਂ ਡਰੇ ਤੁਮੇ। ਹੁਣ ਵਰਕਰਾਂ ਨੂੰ ਆਪਣਾ ਜੋ ਹੈ ਫਰੈਸ਼ਲੀ ਤੌਰ 'ਤੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਰਿਹਾ। ਇੱਕ ਜਿਹੜੇ ਗਿੱਦੜ ਧਮਕੀਆਂ ਰਹੇ ਨੋਟਿਸ ਦੇ ਦੇ ਕੇ ਉਹਨਾਂ ਨੂੰ ਜੀ ਸਾਡੇ Faridkot ਦੇ ਜਿਹੜੇ ਜੀ ਐਮ ਸਾਹਿਬ ਉਹਨਾਂ ਨੂੰ ਅੰਦਰ ਬੁਲਾ ਬੁਲਾ ਕੇ ਵਾਰ-ਵਾਰ ਉਹਨਾਂ ਨੂੰ ਅੰਦਰ ਬੁਲਾ ਬੁਲਾ ਕੇ ਡਰਾ ਧਮਕਾ ਰਹੇ ਆ ਕਿ ਆਹ ਵੇਖੋ ਮੈਂ ਤੇਰੇ ਇਕੱਲੇ ਨਾਲ ਲੈ ਕੇ ਭੇਜਤਾ, ਤੈਨੂੰ ਸਸਪੈਂਡ ਕਰਾ ਦੂੰ, ਤੈਨੂੰ ਕਢਾ ਦੂੰਗਾ। ਇੱਦਾਂ ਦੇ ਜਿਹੜੀ ਅੰਦਰ ਗਿੱਦੜ ਧਮਕੀ ਤੇ ਹੈ, ਜਿਹਦੇ ਕਰਕੇ ਚਲੋ ਕੋਈ ਸਾਥੀ ਹੁੰਦੇ ਜਿਨ੍ਹਾਂ ਦਾ ਮਨੋਬਲ ਟੁੱਟ ਜਾਂਦਾ ਹੈ, ਉਹਨਾਂ ਨੂੰ ਅੰਦਰ ਕੋਈ ਆਪਣੇ ਨਾਲ ਦੇ ਜਿਹੜੇ ਦੋ ਚਾਰ ਜਿਹੜੇ ਉਹਨਾਂ ਦੇ ਆਪਦੇ ਹਮਾਇਤੀ ਹੁੰਦੇ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਭਾਸ਼ਾ ਚਮਚੇ, ਉਹਨਾਂ ਦੇ ਉਹ ਅੰਦਰ ਭਾਏ ਆ, ਉਹਨਾਂ ਦੁਆਰਾ ਵੀ ਇਹ ਗੱਲਾਂ ਕਹੀਆਂ ਕੁਹਾਈਆਂ ਜਾਂਦੀਆਂ, ਹਾਂ ਯਾਰ ਆ ਵੇਖ ਲਾ ਮੈਂ ਤੇਰੇ ਨਾਲ ਤਾਂ ਮੈਂ ਆਪ ਚੱਲਣ ਨੂੰ ਤਿਆਰ ਹਾਂ, ਕਿੰਨੇ ਕੱਢ ਦੇਣਗੇ। ਐਡਾ ਦੇ ਸਾਡੇ ਬੰਦਿਆਂ ਨੂੰ ਅੰਦਰ ਡਰਾ ਧਮਕਾ ਕੇ ਚਲਾਇਆ ਜਾ ਰਿਹਾ, ਜਿਹਦੇ ਕਰਕੇ ਅਸੀਂ ਹੁਣ ਪਹਿਲਾਂ ਦੋ ਮਿੰਟ ਬੱਸ ਸਟੈਂਡ ਦਾ ਗੇਟ ਵੀ ਬੰਦ ਕੀਤਾ, ਚਲੋ ਪ੍ਰਸ਼ਾਸਨ ਨੇ ਗੱਲ ਵਿੱਚ ਪੈ ਗਏ, ਸਾਡਾ ਇਹ ਹੱਲ ਕਰਾਇਆ ਕਿ ਜੀਐਮ ਸਾਹਿਬ ਵੱਲੋਂ ਕਿਸੇ ਨੂੰ ਅੰਦਰ ਪਰਸਨਲ ਤੌਰ ਤੇ ਨਹੀਂ ਬੁਲਾਇਆ ਜਾਊਗਾ, ਨਾ ਹੀ ਕਿਸੇ ਜਿਹੜੇ ਆਪਣਾ ਉਹਦਾ ਪ੍ਰਾਈਵੇਟ ਨੰਬਰ ਉੱਤੇ ਕਿਸੇ ਫੋਨ ਕੀਤਾ ਜਾਊਗਾ। ਜੇ ਨੋਟਿਸ ਦੇਣੇ ਆ ਤੁਸੀਂ ਉਹਨੂੰ ਦਫ਼ਤਰ 'ਚ ਨਹੀਂ ਬੁਲਾ ਕੇ ਉਹਨੂੰ ਨੋਟਿਸ ਬੋਰਡ ਜਿਹੜਾ ਆਪਣਾ ਲੱਗਾ ਹੁੰਦਾ ਉਹਦੇ ਨੋਟਿਸ ਬੋਰਡ 'ਤੇ ਇਹਦਾ ਨੋਟਿਸ ਲਾਓ ਕਿ ਨਾ ਕਿ ਉਹਦੇ ਪਰਸਨਲ ਨੰਬਰ 'ਤੇ ਭੇਜ ਕੇ ਜਾਂ ਉਹਨੂੰ ਵੈਸੇ ਬਲੈਕਮੇਲ ਕਰਕੇ ਇੱਦਾਂ ਉਹਨੂੰ ਟੌਰਚਰ ਕਰੋ ਬੰਦੇ ਨੂੰ।
ਕਿਸ ਤਰ੍ਹਾਂ ਸਮਝਦੇ ਇਹਨਾਂ ਨੋਟਿਸਾਂ ਨੂੰ, ਕਿਸ ਤਰ੍ਹਾਂ ਲੈ ਰਹੀ ਯੂਨੀਅਨ?
ਯੂਨੀਅਨ ਗਿੱਦੜ ਧਮਕੀਆਂ ਸਮਝਦੀ ਹੈ। ਇਹ ਅੱਜ ਦੇ ਨਹੀਂ, ਚਲੋ ਰੋਡਵੇ ਦਾ ਦੋ ਹਜ਼ਾਰ ਗਿਆਰਾਂ ਦੇ ਸੰਘਰਸ਼ ਕਰਦੀ, ਉਹਨਾਂ ਨੂੰ ਦੋ ਹਜ਼ਾਰ ਗਿਆਰਾਂ ਮਿਲ ਰਿਹਾ। ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਹੈ ਇਹ ਦੋ ਹਜ਼ਾਰ ਇੱਕੀ ਬਾਈ ਦੇ ਜੋ ਇੱਕੀ ਦੇ ਆਪਾਂ ਸੰਘਰਸ਼ ਕਰ ਰਹੇ ਹਾਂ, ਸਾਨੂੰ ਇੱਕੀ ਦੇ ਗਿੱਦੜ ਧਮਕੀਆਂ ਮਿਲ ਰਹੀਆਂ। ਇਹਨਾਂ ਨੂੰ ਅਸੀਂ ਇੱਕ ਜਿਹੜਾ ਪੰਜਾਬੀ ਭਾਸ਼ਾ ਕਹਿ ਦਈਏ ਪ੍ਰੇਮ ਪੱਤਰ ਸਮਝਦੇ ਹਾਂ, ਜੋ ਸਾਨੂੰ ਮਹਿਕਮਾ ਵਾਰੀ ਵਾਰੀ ਜਾਣੂ ਕਰਵਾਉਂਦਾ ਕਿ ਅਸੀਂ ਵਾਕਈ ਉਹਨਾਂ ਦੇ ਬੰਦੇ ਹੈਗੇ ਹਾਂ। ਵੈਸੇ ਮੈਂ ਜੋ ਸਰਕਾਰ ਜਾਂ ਮਹਿਕਮਾ ਸਾਨੂੰ ਭੁੱਲਿਆ ਖੜ੍ਹਾ ਕਿ ਅਸੀਂ ਉਹਨਾਂ ਵਰਕਰ ਹਾਂ, ਪਰ ਜਿਹੜੇ ਆ ਜਿਹੜੇ ਦਿੰਦਾ ਸਾਨੂੰ ਪ੍ਰੇਮ ਪੱਤਰ ਉਹਦੇ ਰਾਹੀਂ ਚਲੋ ਸਾਨੂੰ ਇਹਦਾ ਅਹਿਸਾਸ ਹੁੰਦਾ ਹੈ ਕਿ ਅਸੀਂ ਇਹਨਾਂ ਦੇ ਬੰਦੇ ਹਾਂ।
ਕਿੰਨੇ ਕੁ ਬੰਦਿਆਂ ਨੂੰ ਨੋਟਿਸ ਦਿੱਤੇ Faridkot ਜਾਂ ਪੂਰੇ ਪੰਜਾਬ 'ਚ?
Faridkot ਦੇ ਪੈਂਤੀ ਦੇ ਪੈਂਤੀ ਤੋਂ ਚਾਲੀ ਬੰਦਿਆਂ ਦੇ ਕਰੀਬ ਦਿੱਤੇ ਆ। ਜੇ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਸਾਢੇ ਤਿੰਨ ਚਾਰ ਸੌ ਬੰਦੇ ਨੂੰ ਇਹਨਾਂ ਜਿਹੜੇ ਆ ਦਿੱਤੇ ਆ ਗਿੱਦੜ ਧਮਕੀਆਂ। ਮੈਂ ਕਹਿੰਦਾ ਕਿ ਇਹ ਇੱਕ ਸਰਕਾਰੀ ਤਰ੍ਹਾਂ ਦੇ ਜਿਹੜਾ ਆਪਣਾ ਉਹਦਾ ਨੁਕਸਾਨ ਕੀਤਾ ਜਾ ਰਿਹਾ, ਜੋ ਆਪਣੇ ਜੋ ਪੇ ਲਾ ਕੇ ਸਰਕਾਰੀ ਡਿਪਾਰਟਮੈਂਟ ਦਾ ਨੁਕਸਾਨ ਕੀਤਾ ਜਾ ਰਿਹਾ ਗਿੱਦੜ ਧਮਕੀਆਂ ਦਿੱਤੀਆਂ, ਕਿਉਂਕਿ ਵਰਕਰ ਇਹ ਗਿੱਦੜ ਧਮਕੀਆਂ ਨੂੰ ਡਰਨ ਨਾਲ ਨਹੀਂ ਹੈਗੇ। ਸਾਰਿਆਂ ਨੂੰ ਪਤਾ ਕਿ ਹੱਕ ਜਿਹੜੇ ਦਰੀਆਂ ਬਹਿ ਕੇ ਸੰਘਰਸ਼ ਕਰਕੇ ਮਿਲਣੇ ਆ। ਤੇ ਜੀਐਮ ਸਾਹਿਬ ਨੂੰ ਵੀ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੇ ਆ ਸਰਕਾਰੀ, ਕਿਉਂਕਿ ਸਰਕਾਰ ਪਹਿਲੇ ਹੀ ਕਹਿ ਰਹੀ ਕਿ ਸਾਡੇ ਕੋਲ ਪੈਸਾ ਨਹੀਂ, ਸਾਡਾ ਖਜ਼ਾਨਾ ਖਾਲੀ ਏ, ਤੇ ਆ ਜਿਹੜੀ ਫਾਲਤੂ ਦੀਆਂ ਜਿਹੜੇ ਗਿੱਦੜ ਧਮਕੀਆਂ ਦੇ ਕੇ ਖਜ਼ਾਨੇ ਦਾ ਨੁਕਸਾਨ ਨਾ ਕੀਤਾ ਜਾਵੇ।
ਕਿਸ ਤਰ੍ਹਾਂ ਦਾ ਐਕਸ਼ਨ ਅੱਗੇ ਉਲੀਕ ਰਹੇ ਆ?
ਜਿਹੜਾ ਸਾਡਾ ਅੱਗੇ ਐਕਸ਼ਨ, ਅਸੀਂ ਕੱਲ੍ਹ ਚੰਡੀਗੜ੍ਹ ਜਾ ਕੇ ਆਪਣਾ ਮੁੱਖ ਮੰਤਰੀ ਰਿਹਾਇਸ਼ ਦਾ ਘਿਰਾਓ ਕਰਾਂਗੇ, ਕਿਉਂਕਿ ਮੁੱਖ ਮੰਤਰੀ ਹੁਣ ਪ੍ਰੈਸ ਕਾਨਫਰੰਸ ਕਰਕੇ ਕਹਿ ਰਿਹਾ ਕਿ ਸਾਡੇ ਨਾਲ ਮੀਟਿੰਗ ਕਰ ਲਓ। ਜਦੋਂ ਅਸੀਂ ਪਹਿਲਾਂ ਇੰਨੇ ਮੰਗ ਪੱਤਰ ਭੇਜ ਚੁੱਕੇ ਹਾਂ, ਇੰਨੇ ਵਾਰੀ ਸਾਡਾ ਮੁੱਖ ਮੰਤਰੀ ਮੀਟਿੰਗਾਂ ਕਰਨ ਤੋਂ ਭੱਜ ਚੁੱਕਿਆ। ਜਦੋਂ ਅਸੀਂ ਕੋਈ ਹੜਤਾਲ ਧਰਨਾ ਮੁਜ਼ਾਹਰਾ ਕਰਦੇ ਹਾਂ, ਉਦੋਂ ਹੀ ਮੁੱਖ ਮੰਤਰੀ ਨੂੰ ਇਹ ਮੀਟਿੰਗ 'ਤੇ ਕੱਚੇ ਬੰਦੇ ਕਿਉਂ ਯਾਦ ਆਉਂਦੇ ਆ? ਸੱਤਾ 'ਚ ਆਉਣ ਤੋਂ ਪਹਿਲਾਂ ਤਾਂ ਬੜਾ ਕਹਿੰਦਾ ਸੀ ਜਿਹੜਾ ਮੇਰਾ ਵਰਕਰਾਂ ਲਈ ਹਰਾ ਪੈਨ ਪਹਿਲ ਤੇ ਆਧਾਰ 'ਤੇ ਚੱਲੂਗਾ, ਪਰ ਹਰਾ ਪੈਨ ਨਹੀਂ, ਇਹਦਾ ਲਾਲ ਪੈਨ ਜਿਹੜੇ ਲਾਠੀਆਂ ਮਾਰ ਮਾਰ ਕੇ ਬੰਦਿਆਂ ਨੂੰ ਲਾਲ ਕੀਤਾ ਜਾਂਦਾ ਉਹ ਚੱਲ ਰਹੀ ਹੈ। ਸੱਤਾ 'ਚ ਆਉਣ ਤੋਂ ਪਹਿਲਾਂ ਤਾਂ ਬੜਾ ਕਹਿੰਦਾ ਸੀ ਜਿਹੜਾ ਮੇਰਾ ਵਰਕਰਾਂ ਲਈ ਹਰਾ ਪੈਨ ਪਹਿਲ ਤੇ ਆਧਾਰ 'ਤੇ ਚੱਲੂਗਾ, ਪਰ ਹਰਾ ਪੈਨ ਨਹੀਂ, ਇਹਦਾ ਲਾਲ ਪੈਨ ਜਿਹੜੇ ਲਾਠੀਆਂ ਮਾਰ ਮਾਰ ਕੇ ਬੰਦਿਆਂ ਨੂੰ ਲਾਲ ਕੀਤਾ ਜਾਂਦਾ ਉਹ ਚੱਲ ਰਹੀ ਹੈ। ਜਿਹੜੇ ਪੀਆਰਟੀਸੀ ਦੇ ਮੁਲਾਜ਼ਮ ਹੈ ਇਹ ਦੋ ਹਜ਼ਾਰ ਇੱਕੀ ਬਾਈ ਦੇ ਜੋ ਇੱਕੀ ਦੇ ਆਪਾਂ ਸੰਘਰਸ਼ ਕਰ ਰਹੇ ਹਾਂ, ਸਾਨੂੰ ਇੱਕੀ ਦੇ ਗਿੱਦੜ ਧਮਕੀਆਂ ਮਿਲ ਰਹੀਆਂ। ਇਹਨਾਂ ਨੂੰ ਅਸੀਂ ਇੱਕ ਜਿਹੜਾ ਪੰਜਾਬੀ ਭਾਸ਼ਾ ਕਹਿ ਦਈਏ।